ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਫੈਡ ਤੋਂ ਆ ਰਹੀ ਆ, ਇੱਕ ਜਿਹੜੇ ਹੁਣ ਇਕਨੋਮਿਸਟ ਆ ਇੱਕ ਵਾਰੀ ਫੇਰ ਕਹਿ ਰਹੇ ਆ, ਰਿਊਟਰ ਦੀ ਜਿਹੜੀ ਪੋਲ ਹੋਈ ਆ ਉਸ ਦੇ ਵਿੱਚ ਵੀ ਫੈਡ ਇਸ ਸਾਲ ਦੇ ਵਿੱਚ ਦੋ ਵਾਰੀ ਇੰਟਰਸਟ ਰੇਟਸ ਆ ਉਹ ਕੱਟ ਕਰ ਦੇਵੇਗਾ। ਇਹ ਚਰਚਾਵਾਂ ਜਨਵਰੀ ਫਰਵਰੀ ਤੋਂ ਸ਼ੁਰੂ ਹੋਈਆਂ ਸੀ ਤੇ ਆਪਾਂ ਜੁਲਾਈ ਦੇ ਅਖੀਰ ਦੇ ਵਿੱਚ ਆਲਰੇਡੀ ਪਹੁੰਚ ਚੁੱਕੇ ਹੈਗੇ ਆ। ਰਿਊਟਰ ਦੀ ਪੋਲ ਜਿਹੜੀ ਕੀਤੀ ਗਈ ਆ ਇਹ ਵੱਖ-ਵੱਖ ਇਕਨੋਮਿਸਟ ਦੀ, ਉਹਨਾਂ ਨੇ ਇਹ ਸੋਚਦੇ ਆ ਵੀ ਇਸ ਦੇ ਵਿੱਚ ਦੋ ਵਾਰੀ Interest Rate ਕੱਟ ਜਿਹੜੇ ਉਹ ਹੋਣਗੇ। ਫੈਡਰਲ ਓਪਨ ਮਾਰਕੀਟ ਕਮੇਟੀ ਉਹਨਾਂ ਨੇ ਬਾਰ-ਬਾਰ ਹੁਣ ਉਸ ਪਾਸੇ ਵੱਲ ਨੂੰ ਇਸ਼ਾਰਾ ਕੀਤਾ ਆ, ਕਹਿੰਦੇ ਵੀ ਸਾਨੂੰ ਹੁਣ ਹੋਰ ਜ਼ਿਆਦਾ ਭਰੋਸਾ ਆ ਵੀ ਇੰਟਰਸਟ ਰੇਟਸ ਜਿਹੜੇ ਸਾਈਨ ਨੇ ਲੇਬਰ ਮਾਰਕੀਟ ਦੇ ਉਹ ਵੀਕ ਹੋ ਰਹੇ ਆ, ਇਨਫਲੇਸ਼ਨ ਜਿਹੜੀ ਆ ਉਹ ਵੀ ਵੀਕ ਹੋ ਰਹੀ ਆ, ਸੋ ਇਸ ਦੇ ਚੱਲਦਿਆਂ ਅਸੀਂ ਇੰਟਰਸਟ ਰੇਟ ਜਿਹੜੀ ਉਹ ਘੱਟ ਕਰ ਸਕਦੇ ਹੈਗੇ ਆ। 17 ਤੋਂ 23 ਜੁਲਾਈ ਦੇ ਵਿੱਚ 100 ਵੱਖ-ਵੱਖ ਇਕਨੋਮਿਸਟ ਉਹਨਾਂ ਨੇ ਰਿਊਟਰ ਪੋਲ ਦੇ ਵਿੱਚ ਇਹ ਜਿਹੜੇ ਆਪਣੇ ਵਿਚਾਰ ਜਿਹੜੇ ਉਹ ਰੱਖੇ, ਉਹ 80% ਤੋਂ ਵੱਧ ਨੇ ਜਿਹੜਾ ਇਹ ਕਿਹਾ ਵੀ 25 ਬੇਸਿਸ ਪੁਆਇੰਟ ਯਾਨੀ ਕਿ 0.25% ਤੱਕ ਜਿਹੜੇ ਇੰਟਰਸਟ ਰੇਟ ਆ ਪਹਿਲੀ ਵਾਰ ਸਤੰਬਰ 'ਚ ਘੱਟ ਜਿਹੜੇ ਉਹ ਹੋਣਗੇ। ਤੇ ਕਹਿੰਦੇ ਵੀ ਜੇ ਉਸ ਦੇ ਨਾਲ ਅਸਰ ਰਿਹਾ ਤਾਂ ਫਿਰ ਦੂਸਰੀ ਜਿਹੜੀ ਇੰਟਰਸਟ ਰੇਟ ਕੱਟ ਆ ਉਹ ਬਹੁਤ ਹੀ ਜਲਦ ਉਸ ਤੋਂ ਬਾਅਦ 'ਚ ਦੇਖਣ ਨੂੰ ਮਿਲੂਗੀ। ਕਹਿੰਦੇ ਸਤੰਬਰ ਤੇ ਦਸੰਬਰ ਦੇ ਵਿੱਚ ਦੋ ਇੰਟਰਸਟ ਰੇਟ ਕੱਟਸ ਇਸ ਸਾਲ 'ਚ ਆ ਰਹੇ ਨੇ।
ਖਬਰਾਂ ਵੱਲ ਚੱਲੀਏ ਤੇ ਡੈਲਟਾ ਏਅਰਲਾਈਨ, ਅੱਜ ਡੈਲਟਾ ਏਅਰਲਾਈਨ ਦੀ ਬੜੀ ਬੁਰੀ ਪੋਜੀਸ਼ਨ ਆ। ਉਹਨਾਂ ਦੀਆਂ ਬਹੁਤ ਸਾਰੀਆਂ ਫਲਾਈਟਸ ਕੈਂਸਲ ਹੋ ਗਈਆਂ, ਬਹੁਤ ਸਾਰੀਆਂ ਡਿਲੇ ਹੋ ਗਈਆਂ ਹੈਗੀਆਂ ਆ, ਤੇ ਅਟਲਾਂਟਾ ਬੇਸਡ ਜਿਹੜਾ ਕੈਰੀਅਰ ਆ ਹਜੇ ਵੀ ਇਹ ਕੋਸ਼ਿਸ਼ ਕਰ ਰਿਹਾ ਰਿਕਵਰ ਕਰਨ ਤੋਂ, ਜਿਹੜੀ ਪਿਛਲੇ ਵੀਕ ਜਿਹੜਾ ਗਲੋਬਲ IT outage ਹੋਇਆ ਸੀ, ਕਰਾਊਡ ਸਟ੍ਰਾਈਕ ਹੈਂਗਓਵਰ। ਕਹਿੰਦੇ ਪਈ 455 ਕੈਂਸਲੇਸ਼ਨ, 696 ਡਿਲੇ ਆ, 32% ਡੈਲਟਾ ਦਾ ਜਿਹੜਾ ਸਕੇਜੂਲ ਫਲਾਈਟ ਹੈਗਾ। ਸੋ ਜੇ ਕੋਈ ਡੈਲਟਾ ਫਲਾਈਟ ਤੇ ਜਾ ਰਿਹਾ, ਮੇਕ ਸ਼ੋਰ ਕਰ ਲਿਓ ਕਿਉਂਕਿ ਬਹੁਤ ਸਾਰੀਆਂ ਫਲਾਈਟਾਂ ਕੈਂਸਲ ਆ ਫਲਾਈਟ ਅਵੇਅਰ ਦੇ ਮੁਤਾਬਕ, ਜਾਂ ਬਹੁਤ ਸਾਰੀਆਂ ਫਲਾਈਟਾਂ ਜਿਹੜੀਆਂ ਆ ਉਹ ਡਿਲੇ ਹੈਗੀਆਂ। ਈਵਨ ਜੋ ਟਰਾਂਸਪੋਰਟੇਸ਼ਨ ਸੈਕਟਰੀ ਆ ਪੀਟ ਬਟੀਜੀਜ, ਉਹਨਾਂ ਨੇ ਵੀ ਕਿਹਾ ਵੀ ਮੈਂ ਉਹਨਾਂ ਦੇ ਜਿਹੜੇ CEO ਆ ਉਹਦੇ ਨਾਲ ਗੱਲਬਾਤ ਕਰਨੀ ਆ ਵੀ ਕੀ ਜਿਹੜਾ ਤੁਹਾਡਾ ਚੱਕਰ ਚੱਲ ਰਿਹਾ ਹੈਗਾ। ਇਹ ਏਅਰਲਾਈਨਸ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਇਸ਼ੂ ਪਿਛਲੇ ਸਮੇਂ ਦੇ ਵਿੱਚ ਵੀ ਬਣਦਾ ਰਿਹਾ ਹੈਗਾ ਆ। ਸੋਮਵਾਰ ਨੂੰ 3 ਕੁਆਟਰ ਜਿਹੜੇ 75% ਡੈਲਟਾ ਦਾ ਜਿਹੜਾ ਸਕੇਜੂਲ ਡਿਪਾਰਚਰ ਸੀ ਜਾਂ ਕੈਂਸਲ ਹੋ ਗਿਆ ਜਾਂ ਡਿਲੇ ਹੋ ਗਿਆ। ਅਮਰੀਕਨ ਏਅਰਲਾਈਨ ਤੇ ਯੂਨਾਈਟਿਡ ਏਅਰਲਾਈਨ ਦਾ 50%, ਅਮਰੀਕਨ ਏਅਰਲਾਈਨ ਦਾ 50% ਤੇ ਯੂਨਾਈਟਿਡ ਏਅਰਲਾਈਨ ਦਾ 33% ਫਲਾਈਟ ਜਿਹੜੀਆਂ ਡਿਲੇ ਹੋਈਆਂ ਹੈਗੀਆਂ। ਸੋ ਕਾਫੀ ਜਿਹੜੀ ਸਿਚੁਏਸ਼ਨ ਆ ਏਅਰਲਾਈਨ ਦੀ ਠੀਕ ਨਹੀਂ ਚੱਲ ਰਹੀ ਹੈਗੀ। ਸੋ ਜੇ ਕੋਈ ਟਰੈਵਲ ਕਰ ਰਿਹਾ, ਮੇਕ ਸ਼ੋਰ ਕਰੋ ਕਿ ਤੁਹਾਡੀ ਉੱਥੇ ਜਾ ਕੇ ਏਅਰਪੋਰਟ ਤੇ ਕਿਤੇ ਫਸ ਨਾ ਜਾਵੋ ਜਾਂ ਉੱਥੇ ਬੈਠੇ ਨਾ ਰਹੋ।
ਜੀ ਜੀ ਬਿਲਕੁਲ, ਜਾਂਚ ਜਿਹੜੀ ਆ ਹੁਣ ਉਸ ਦੀ ਹੋਣ ਜਾ ਰਹੀ ਹੈ।